ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਅੱਜ ਪੰਤਾਲੀ ਸਾਲ ਦੇ ਵੀਰ ਨੇ, ਵੱਡੇ ਵੀਰ ਕਹਿ ਸਕਦੇ ਹਾਂ। ਇਹਨਾਂ ਨੂੰ ਸਮੱਸਿਆ ਸੀ, ਮੈਂ ਇਹਨਾਂ ਦੇ ਮੂੰਹੋਂ ਪੁੱਛੂੰਗਾ। ਵੀਰ ਜੀ, ਸ਼ਰਾਬ ਦੀ ਤੁਸੀਂ ਦੱਸਿਆ ਸੀ ਕਿ ਕਿੰਨੀ ਬੋਤਲ ਜਿਹੜੀ ਹੈ ਰੋਜ਼ਾਨਾ ਪੀ ਲੈਂਦੇ ਸੀ?
ਇੱਕ ਬੋਤਲ, ਡੇਢ ਬੋਤਲ, ਕਦੇ ਕਦੇ ਦੋ 'ਤੇ ਵੀ ਚੱਲ ਜਾਂਦੀ ਸੀ ਗੱਲ।
ਇੱਕ ਬੋਤਲ, ਦੋ ਬੋਤਲਾਂ ਤੱਕ ਵੀ ਰੋਜ਼ਾਨਾ?
ਰੋਜ਼ਾਨਾ ਜੀ।
ਬ੍ਰਾਂਡ ਕੋਈ ਖਾਸ ਸੀਗਾ ਮਨਪਸੰਦ?
ਨਾ, ਜੋ ਹੱਥ ਆ ਜੇ ਪੀ ਲਈ ਦੀ।
ਜੋ ਹੱਥ ਆਏ ਪੀ ਲੈਂਦੀ ਹੈ। ਤੇ ਹੁਣ ਇਹਨਾਂ ਦੇ ਮਾਈਂਡ ਦੀ ਪ੍ਰੋਗਰਾਮਿੰਗ ਦੀ ਕਲਾਸ ਲੱਗੀ ਹੈ ਪ੍ਰੋਪਰ। ਤਾਂ ਵੀਰੇ ਹੁਣ ਕੀ ਹੈ, ਕਿਵੇਂ ਹੈ, ਮਨ ਦੀ ਹਾਲਤ ਕੀ ਹੈ?
ਹਾਂ, ਬਿਲਕੁਲ ਠੀਕ ਆ ਜੀ। ਮੈਂ ਇਹਨੂੰ ਬਿਲਕੁਲ ਰਾਤੀ ਕੋਈ ਥੋਟ ਨਹੀਂ ਆਇਆ ਪੀਣ ਦਾ, ਨਾ ਮੈਂ ਸੋਚਿਆ, ਨੀਂਦ ਬਹੁਤ ਸੋਹਣੀ ਆਈ ਆ।
ਹਾਂ।
ਅਤੇ ਹੁਣ ਮੈਂ ਜੇ ਮੈਂ ਸੋਚਦਾ ਤਾਂ ਮੈਨੂੰ ਘਬਰਾਹਟ ਹੁੰਦੀ ਆ।
ਜਿਹੜਾ ਬੰਦਾ ਇੱਕ ਬੋਤਲ, ਡੇਢ ਬੋਤਲ, ਦੋ ਬੋਤਲ ਰੋਜ਼ਾਨਾ ਸ਼ਰਾਬ ਦੀ ਪੀਂਦਾ ਸੀ, ਕਹਿ ਰਹੇ ਨੇ ਕਿ ਹੁਣ ਕਿਉਂਕਿ ਕੱਲ੍ਹ ਇਹਨਾਂ ਦੀ ਕਲਾਸ ਲਾਈ, ਰਾਤ ਪੂਰੀ ਰਾਤ ਇਹ ਇਹ ਰੈਸਟ ਤੇ ਰਹੇ, ਬਹੁਤ ਆਰਾਮ ਨਾਲ ਸੁੱਤੇ ਨੇ। ਤਾਂ ਅੱਜ ਮੈਨੂੰ ਮਿਲੇ ਦੂਜੇ ਦਿਨ, ਮੈਂ ਪੁੱਛਿਆ ਵੀ ਕਲਾਸ ਲਾਈਏ ਤੁਹਾਡੀ ਕੋਈ? ਕਹਿੰਦੇ ਹੁਣ ਮੈਨੂੰ ਲੋੜ ਤਾਂ ਹੈ ਨਹੀਂ, ਕਿਉਂਕਿ ਮੇਰੇ ਮਨ ਦੇ ਵਿੱਚ ਕੋਈ ਵਿਚਾਰ ਵੀ ਨਹੀਂ ਆਇਆ। ਤੇ ਮੈਂ ਕਿਹਾ ਜ਼ੋਰ ਲਾ ਕੇ ਸੋਚੋ। ਕਹਿੰਦੇ ਜੇ ਸੋਚਦਾ ਤਾਂ ਮੈਨੂੰ ਘਬਰਾਹਟ ਹੋ ਜਾਂਦੀ ਹੈ। ਸਾਡੀ ਕਾਫੀ ਗੱਲਬਾਤ ਹੋਈ ਹੈ। ਸੋ ਇਸ ਵੀਰ ਦਾ ਇੱਕ ਨਵਾਂ ਜ਼ਿੰਦਗੀ ਜਿਹੜੀ ਨਵੀਂ ਸ਼ੁਰੂ ਹੋਈ ਹੈ। ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਉੱਪਰ ਇਸ ਵੀਰ ਨੂੰ ਬਹੁਤ ਜ਼ਿਆਦਾ ਭਰੋਸਾ ਸੀ। ਮੈਨੂੰ ਲੱਗਦਾ ਕਿ ਗੁਰੂ ਪਾਤਸ਼ਾਹ ਨੇ ਇਹ ਰਹਿਮਤ ਕੀਤੀ ਹੈ। ਬੰਦਾ ਤਾਂ ਕੋਈ ਕਿਸੇ ਨੂੰ ਠੀਕ ਨਹੀਂ ਕਰ ਸਕਦਾ, ਅਕਾਲ ਪੁਰਖ ਵਾਹਿਗੁਰੂ ਨੇ ਜਿਹੜਾ ਇਹ ਸਕਿੱਲ ਬਖਸ਼ਿਆ, ਉਸ ਤਹਿਤ ਇਹ ਵੀਰ ਬਿਲਕੁਲ ਠੀਕ ਠਾਕ ਹੈ। ਹੁਣ ਤੁਸੀਂ ਸੋਚ ਸਕਦੇ ਹੋ ਕਦੇ ਸ਼ਰਾਬ ਪੀਣ ਬਾਰੇ?
ਨਹੀਂ, ਸੋਚ ਤਾਂ ਨਹੀਂ ਸਕਦਾ। ਮੈਂ ਚਾਹੁੰਦਾ ਆਪਣੀ ਨਵੀਂ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਾਂ ਅਤੇ ਇਸ ਇਸ ਕੋਹੜ 'ਚੋਂ ਨਿਕਲਿਆ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਜੀ ਜੀ, ਬਹੁਤ ਧੰਨਵਾਦ ਜੀ। ਸੋ ਇਹ ਇੱਕ ਖੁਸ਼ੀ ਦੀ ਗੱਲ ਸੀਗੀ, ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਸਾਡੇ ਭੈਣ ਭਰਾ ਇਸ ਤਰ੍ਹਾਂ ਠੀਕ ਹੁੰਦੇ ਨੇ। ਸੋ ਇਹ ਵੀਰ ਬਿਲਕੁਲ ਠੀਕ ਨੇ। ਚਲੋ ਬਹੁਤ ਬਹੁਤ ਮੁਬਾਰਕਾਂ ਵੀਰ ਜੀ ਤੁਹਾਨੂੰ, ਕਿਉਂਕਿ ਹਰ ਬੰਦੇ ਦੀ ਪ੍ਰਾਈਵੇਸੀ ਰੱਖਣੀ ਜ਼ਰੂਰੀ ਹੈ।
ਧੰਨਵਾਦ ਜੀ।
ਅਸੀਂ ਕਿਸੇ ਦਾ ਚਿਹਰਾ ਵੀ ਨਹੀਂ ਦਿਖਾਉਂਦੇ, ਨਾਮ ਵੀ ਨਹੀਂ ਦੱਸਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।